ਬਹੁਤ ਵੱਡੀ ਖਬਰ, ਜਿਵੇਂ ਕਿ ਭਾਈ amritpal singh ਔਰ Jagtar Singh hawara, ਜਥੇਦਾਰ Jagtar Singh hawara ਬਰੀ ਹੋ ਚੁੱਕੇ ਨੇ ਔਰ ਇਹਦਾ ਵੀਡੀਓ ਤੁਹਾਨੂੰ ਮੈਂ ਦੋਵਾਂ ਦਾ ਦਿਖਾਉਣ ਜਾ ਰਿਹਾ। amritpal singh ਵੀ ਬਾਹਰ ਆ ਸਕਦੇ ਨੇ। ਬਹੁਤ ਵੱਡੀ ਅਪਡੇਟ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਔਰ ਇਸ ਨੂੰ ਸ਼ੇਅਰ ਵੀ ਕਰ ਦੇਣਾ, ਕਿਉਂਕਿ ਦੋਵੇਂ ਧਿਰਾਂ ਬਹੁਤ ਸਾਰੀਆਂ ਡਰ ਚੁੱਕੀਆਂ ਨੇ, ਬਾਦਲ ਪਰਿਵਾਰ ਔਰ ਦੂਜੇ ਪਾਸੇ ਭਗਵੰਤ ਮਾਨ, ਮੌਜੂਦਾ ਮੁੱਖ ਮੰਤਰੀ ਸਾਡੇ ਪੰਜਾਬ ਦੇ। ਪੂਰੀ ਤਰ੍ਹਾਂ ਯਾਨੀ ਇਹਨਾਂ ਦੀ ਇਹ ਕਹਿ ਸਕਦੇ ਜਿਵੇਂ ਲੱਤਾਂ ਕੰਬਣ ਲੱਗ ਗਈਆਂ ਨੇ ਪੰਜਾਬ ਦੀ ਸਰਕਾਰ।
ਅਸਲਾਮ ਵਾਲੇਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅਤੇ ਜੀ ਅਸੀਂ ਅੱਜ ਗੱਲ ਕਰਾਂਗੇ Jagtar Singh hawara ਦੀ, ਜਿਨ੍ਹਾਂ ਦਾ ਕਿਹਾ ਜਾਂਦਾ ਪਿਆ ਹੈ ਕਿ ਉਹ ਬਰੀ ਹੋ ਗਏ ਨੇ, ਨਾਲ ਹੀ amritpal singh ਦੀ, ਜਿਨ੍ਹਾਂ ਨੂੰ ਬੇਗੁਨਾਹ ਨੂੰ ਜਿਹੜਾ ਨਾਹਕ ਜਿਹੜਾ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਹੈ, ਉਹ ਵੀ ਜੇਲ੍ਹੋਂ ਬਾਹਰ ਆ ਸਕਦੇ ਨੇ। ਕੀ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ। ਨਾਲ ਹੀ ਇੱਥੇ ਅਸੀਂ ਗੱਲ ਕਰਾਂਗੇ ਭਗਵੰਤ ਮਾਨ ਸਿੰਘ ਦੀ, ਭਗਵੰਤ ਮਾਨ ਸਿੰਘ ਦੀਆਂ, ਉਹਦੇ ਪੂਰੇ ਖਾਨਦਾਨ ਦੀਆਂ ਕਿਸ ਤਰ੍ਹਾਂ ਇਸ ਵੇਲੇ ਲੱਤਾਂ ਕੰਬਦੀਆਂ ਪਈਆਂ ਨੇ। ਤੇ ਬਹੁਤ ਇੰਟਰਸਟਿੰਗ ਅਪਡੇਟ ਹੈ, ਅਪਡੇਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਹਿਲਾਂ ਜਾਣਕਾਰੀ ਹਾਸਿਲ ਕਰਦੇ ਹਾਂ, ਫਿਰ ਮਜ਼ੀਦ ਇਹਦੇ ਤੇ ਚਰਚਾ ਕਰਦੇ ਹਾਂ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ।
ਬਹੁਤ ਵੱਡੀ ਖਬਰ, ਜਿਵੇਂ ਕਿ ਭਾਈ amritpal singh ਔਰ Jagtar Singh hawara, ਜਥੇਦਾਰ Jagtar Singh hawara ਬਰੀ ਹੋ ਚੁੱਕੇ ਨੇ ਔਰ ਇਹਦਾ ਵੀਡੀਓ ਤੁਹਾਨੂੰ ਮੈਂ ਦੋਵਾਂ ਦਾ ਦਿਖਾਉਣ ਜਾ ਰਿਹਾ। amritpal singh ਵੀ ਬਾਹਰ ਆ ਸਕਦੇ ਨੇ। ਬਹੁਤ ਵੱਡੀ ਅਪਡੇਟ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਔਰ ਇਸ ਨੂੰ ਸ਼ੇਅਰ ਵੀ ਕਰ ਦੇਣਾ, ਕਿਉਂਕਿ ਦੋਵੇਂ ਧਿਰਾਂ ਬਹੁਤ ਸਾਰੀਆਂ ਡਰ ਚੁੱਕੀਆਂ ਨੇ, ਬਾਦਲ ਪਰਿਵਾਰ ਔਰ ਦੂਜੇ ਪਾਸੇ ਭਗਵੰਤ ਮਾਨ, ਮੌਜੂਦਾ ਮੁੱਖ ਮੰਤਰੀ ਸਾਡੇ ਪੰਜਾਬ ਦੇ। ਪੂਰੀ ਤਰ੍ਹਾਂ ਯਾਨੀ ਇਹਨਾਂ ਦੀ ਇਹ ਕਹਿ ਸਕਦੇ ਜਿਵੇਂ ਲੱਤਾਂ ਕੰਬਣ ਲੱਗ ਗਈਆਂ ਨੇ ਪੰਜਾਬ ਦੀ ਸਰਕਾਰ ਦੀਆਂ, ਔਰ ਦੂਸਰੇ ਪਾਸੇ ਬਹੁਤ ਸਾਰੇ ਜਿਹੜੇ ਖਿਲਾਫ ਰਹਿਣ ਵਾਲੇ ਅਕਾਲੀ ਦਲ ਬਾਦਲ ਕੇ ਸੁਖਬੀਰ ਸਿੰਘ ਬਾਦਲ। ਅੱਜ ਤੁਹਾਨੂੰ ਜਿਹੜੀ ਮੈਂ ਖਬਰ ਸੁਣਾਉਂਗਾ ਬੜੀ ਹੀ ਅਹਿਮ ਖਬਰ ਹੈ, ਪੰਜਾਬ ਦੀ ਸਿੱਖ ਕੌਮ ਦੇ ਲਈ ਤਾਂ ਸਭ ਤੋਂ ਵੱਡੀ ਖਬਰ ਹੈ, ਕਿਉਂਕਿ ਬਹੁਤ ਸਾਰੇ ਤਾਂ ਭਾਈ amritpal singh ਦੇ ਸਮਰਥਕ, ਕਿਉਂਕਿ ਤੀਜੀ ਵਾਰ ਐਨਐਸਏ ਲੱਗੀ ਆ, ਉਹਦਾ ਵੀ ਲੋਕਾਂ ਨੂੰ ਲੱਗਦਾ ਸੀ ਕਿ ਭਾਈ ਇਹ ਬਾਹਰ ਨਹੀਂ ਆ ਸਕਦਾ। ਔਰ ਦੂਜੇ ਪਾਸੇ ਖਬਰ ਆ ਜਾਂਦੀ ਹੈ ਬੀਤੀ ਰਾਤ ਕਿ Jagtar Singh hawara ਜੇਲ੍ਹ ਦੇ ਵਿੱਚੋਂ ਬਾਹਰ ਆ ਰਹੇ ਨੇ ਤੇ ਉਹ ਬਰੀ ਹੋ ਚੁੱਕੇ ਨੇ। ਇਹ ਸਿੱਖ ਕੌਮ ਦੇ ਲਈ ਸਭ ਤੋਂ ਵੱਡੀ ਅਪਡੇਟ ਹੈ। ਔਰ ਦੂਜੇ ਪਾਸੇ ਭਾਈ amritpal singh ਦੇ ਸਮਰਥਕਾਂ ਦੇ ਵਿੱਚ ਖਾਮੋਸ਼ੀ ਛਾ ਗਈ ਸੀ, ਕਿਉਂਕਿ ਅਕਸਰ ਤੁਸੀਂ ਵੇਖਦੇ ਹੋ ਕਿ ਪੰਦਰਾਂ ਬੰਦਿਆਂ ਦਾ ਜ਼ਿਕਰ ਹੋ ਰਿਹਾ ਇੱਕ ਪਾਸੇ ਪੰਜਾਬ ਦੇ ਅੰਦਰ ਕਿ ਜਿਹੜੇ ਉਹਨੂੰ ਬਾਹਰ ਆਉਣ ਤੋਂ ਬੜਾ ਰੋਕ ਰਹੇ ਨੇ, ਐਨਐਸਏ ਲਵਾਉਣ ਦੇ ਵਿੱਚ ਕਹਿੰਦੇ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਤਾਂ ਉਹਨਾਂ ਯੋਗਦਾਨਾਂ ਨੂੰ ਮਲੀਆ ਮੇਟ ਕਰਦੇ ਹੋਏ ਇੱਕ ਬਹੁਤ ਵੱਡਾ ਰਸਤਾ ਖੁੱਲਿਆ, ਉਹ ਤੁਹਾਡੇ ਮੈਂ ਸਾਹਮਣੇ ਧਰੂੰ ਇੱਕ ਇੱਕ ਖਬਰ ਕਰਕੇ, ਯਾਨੀ ਕਿ ਕਰਕੇ ਮੈਂ ਸਾਰੀ ਖਬਰ ਤੁਹਾਡੇ ਸਾਹਮਣੇ ਧਰੂੰਗਾ। ਪਹਿਲਾਂ Jagtar Singh hawara ਜੇਲ੍ਹ ਦੇ ਵਿੱਚੋਂ ਰਿਹਾ ਕਿਵੇਂ ਹੋਣਗੇ ਔਰ ਕਿਵੇਂ ਯਾਨੀ ਬਰੀ ਹੋ ਚੁੱਕੇ ਨੇ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਮੈਂ amritpal singh ਦੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਕਿ ਬਹੁਤ ਹੀ ਅਹਿਮ ਖਬਰ ਹੈ। ਸੁਣੋ,
ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਭਾਈ jagtar singh hawara ਹੁਣਾਂ ਦਾ ਆਖਰੀ ਕੇਸ ਜੋ ਕਿ ਖਰੜ ਦੇ ਵਿੱਚ ਦਰਜ ਕੀਤਾ ਗਿਆ ਸੀਗਾ ਤੇ ਮੋਹਾਲੀ ਅਦਾਲਤ ਦੇ ਵਿੱਚ ਇਹ ਆਖਰੀ ਕੇਸ ਚੱਲ ਰਿਹਾ ਸੀਗਾ, ਉਸ ਦੇ ਵਿੱਚੋਂ ਭਾਈ jagtar singh hawara ਨੂੰ ਬਰੀ ਕਰ ਦਿੱਤਾ ਗਿਆ। ਦੱਸ ਦੇਣਾ ਚਾਹੁੰਦੇ ਹਾਂ ਕਿ ਕੁੱਲ ਛੱਤੀ ਕੇਸ ਉਹਨਾਂ ਦੇ ਉੱਤੇ ਪੈਂਡਿੰਗ ਸਨ, ਜਿਹੜੇ ਇੱਕ ਇੱਕ ਕਰਕੇ ਜਿਨ੍ਹਾਂ ਦੇ ਵਿੱਚੋਂ ਭਾਈ jagtar singh hawara ਬਰੀ ਹੁੰਦੇ ਗਏ ਤੇ ਆਖਰੀ ਕੇਸ ਜਿਹੜਾ ਇਹ ਖਰੜ ਦੇ ਵਿੱਚ ਦਰਜ ਹੋਇਆ ਸੀਗਾ, ਐਫ ਆਈ ਆਰ ਉਹਨਾਂ ਦੇ ਉੱਤੇ ਦਰਜ ਕੀਤੀ ਗਈ ਸੀ ਤੇ ਮੋਹਾਲੀ ਅਦਾਲਤ ਦੇ ਵਿੱਚ ਉਹਨਾਂ ਦੇ ਖਿਲਾਫ ਇਹ ਕੇਸ ਚੱਲ ਰਿਹਾ ਸੀਗਾ। ਤਾਂ ਵੀਡੀਓ ਕਾਨਫਰੈਂਸਿੰਗ ਦੇ ਥਰੂ ਸੁਣਵਾਈ ਹੋਈ, ਜਿਸ ਦੇ ਬਾਅਦ ਭਾਈ jagtar singh hawara ਨੂੰ ਮੋਹਾਲੀ ਅਦਾਲਤ ਦੇ ਵੱਲੋਂ ਬਰੀ ਕਰ ਦਿੱਤਾ ਗਿਆ। ਤਾਂ ਸਾਰੇ ਕੇਸਾਂ ਦੇ ਵਿੱਚੋਂ ਜੋ ਪੈਂਡਿੰਗ ਸਾਰੇ ਕੇਸ ਸਨ, ਉਹਨਾਂ ਸਾਰੇ ਕੇਸਾਂ ਵਿੱਚੋਂ ਭਾਈ jagtar singh hawara ਬਰੀ ਹੋ ਚੁੱਕੇ ਨੇ ਤੇ ਹੁਣ ਪੈਰੋਲ ਦੇ ਲਈ ਵੀ ਐਲੀਜੀਬਲ ਹੋ ਚੁੱਕੇ ਨੇ। ਦੱਸ ਦੇਣਾ ਚਾਹੁੰਦੇ ਹਾਂ ਕਿ ਉਮਰ ਕੈਦ ਦੀ ਇਸ ਵੇਲੇ ਉਹ ਸਜ਼ਾ ਕੱਟ ਰਹੇ ਨੇ। ਮੁੱਖ ਮੰਤਰੀ ਬੇਅੰਤ ਕੇਸ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਨੇ ਤੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ ਭਾਈ jagtar singh hawara, ਤੇ ਕੇਸ ਜਿਹੜੇ ਆ ਉਹ ਪੈਂਡਿੰਗ ਹੋਣ ਕਰਕੇ ਪੈਰੋਲ ਦੇ ਵਿੱਚ ਕਿਤੇ ਨਾ ਕਿਤੇ ਅੜਿੱਕਾ ਜ਼ਰੂਰ ਆ ਰਿਹਾ ਸੀ, ਪਰ ਹੁਣ ਸਾਰੇ ਕੇਸ ਜਿਹੜੇ ਆ ਕਲੀਅਰ ਹੋ ਚੁੱਕੇ ਨੇ। ਸਾਰੇ ਕੇਸਾਂ ਦੇ ਵਿੱਚੋਂ ਭਾਈ jagtar singh hawara ਬਰੀ ਹੋ ਚੁੱਕੇ ਨੇ, ਤਾਂ ਹੁਣ ਪੈਰੋਲ ਦੇ ਲਈ ਵੀ ਐਲੀਜੀਬਲ ਹੋ ਚੁੱਕੇ ਨੇ। ਦੱਸ ਦੇਣਾ ਚਾਹੁੰਦੇ ਹਾਂ ਕਿ ਤੀਹਵਾਂ ਸਾਲ ਉਹਨਾਂ ਨੂੰ ਇਸ ਵੇਲੇ ਜੇਲ੍ਹ ਦੇ ਵਿੱਚ ਚੱਲ ਰਿਹਾ, ਲਗਭਗ ਉਨੱਤੀ ਸਾਲਾਂ ਤੋਂ ਉੱਪਰ ਉਹਨਾਂ ਨੂੰ ਸਮਾਂ ਹੋ ਚੁੱਕਿਆ ਜੇਲ੍ਹ ਜਿਹੜੀ ਉਹ ਲਗਾਤਾਰ ਕੱਟ ਰਹੇ ਨੇ ਤੇ ਕਾਫੀ ਸਾਰੇ ਕੇਸ ਪੈਂਡਿੰਗ ਹੋਣ ਦੇ ਕਰਕੇ ਉਹਨਾਂ ਨੂੰ ਪੈਰੋਲ ਦੇ ਵਿੱਚ ਵੀ ਕਾਫੀ ਅੜਿੱਕਾ ਆ ਰਿਹਾ ਸੀਗਾ। ਤਾਂ ਹੁਣ ਪੈਰੋਲ ਦੇ ਉੱਤੇ ਵੀ ਬਾਹਰ ਆ ਸਕਣਗੇ ਭਾਈ jagtar singh hawara। ਤੇ।
ਦੇਖੋ ਹੁਣ ਕਿੰਨੇ ਕੇਸ ਬਰੀ ਹੋ ਚੁੱਕੇ ਆ, ਸਿਰਫ ਇੱਕ ਕੇਸ ਰਹਿ ਗਿਆ ਸੀ ਭਾਈ jagtar singh hawara ਤੇ। ਤਾਂ jagtar singh hawara ਤਾਂ ਹੁਣ ਪਰੋਲ ਦੇ ਉੱਤੇ ਬਾਹਰ ਆਉਣ ਜਾ ਰਹੇ ਨੇ। ਬਹੁਤ ਵੱਡੀ ਗੱਲ ਹੈ ਇਸ ਕੌਮ ਦੇ ਲਈ, ਕਿਉਂਕਿ ਤੀਹ ਉਨੱਤੀ ਸਾਲ ਹੋ ਚੁੱਕੇ ਨੇ jagtar singh hawara ਨੂੰ ਸਜ਼ਾ ਕੱਟ ਰਹੇ ਨੇ, ਉਮਰ ਕੈਦ ਦੀ ਤਿਹਾੜ ਜੇਲ੍ਹ ਦੇ ਵਿੱਚ ਫਿਲਹਾਲ ਉਹ ਬੰਦ ਨੇ। ਪਰ ਕਿਸੇ ਵੇਲੇ ਵੀ ਖਬਰ ਆ ਸਕਦੀ ਹੈ ਬਹੁਤ ਵੱਡੀ ਕਿ jagtar singh hawara parole ਦੇ ਉੱਤੇ ਪੰਜਾਬ ਦੇ ਵਿੱਚ ਪਹੁੰਚ ਚੁੱਕੇ ਨੇ, ਯਾਨੀ ਆਪਣੇ ਘਰ ਦੇ ਵਿੱਚ ਉਹਨਾਂ ਦੀ ਵਾਪਸੀ ਹੋਣ ਜਾ ਰਹੀ ਆ ਤੀਹ ਤੀਹ ਉਨੱਤੀ ਸਾਲ ਤੋਂ ਬਾਅਦ। ਤਾਂ ਹੁਣ ਆਜੋ ਭਾਈ amritpal singh ਦੀ ਰਿਹਾਈ ਦੇ ਉੱਤੇ, ਕਿਉਂਕਿ amritpal singh ਦੇ ਬਹੁਤ ਸਾਰੇ ਸਮਰਥਕ, ਬਹੁਤ ਸਾਰੇ ਇਹੋ ਜਿਹੇ ਫਾਲੋਵਰਸ ਨੇ ਜਿਹੜੇ ਅਕਸਰ ਭਾਈ amritpal singh ਨੂੰ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਆਵੇ, ਜੇਲ੍ਹ ਦੇ ਵਿੱਚੋਂ ਰਿਹਾ ਹੋ ਜਾਣ। ਪਰ ਸਵਾਲ ਇੱਕ ਬਹੁਤ ਵੱਡਾ jagtar singh hawara ਦੀ ਤਰ੍ਹਾਂ ਇਹਨਾਂ ਦੇ ਸਾਹਮਣੇ ਵੀ ਖੜਾ ਹੈ ਕਿ ਭਾਈ ਜਿਹੜੇ ਲੋਕ ਸਮਝਦੇ ਸੀ ਤੇ ਤਾਂ ਐਨ ਐਸ ਏ ਲੱਗ ਚੁੱਕੀ ਹੈ, ਤੀਜੀ ਵਾਰ ਲੱਗ ਚੁੱਕੀ ਹੈ। ਦੂਜੇ ਪਾਸੇ ਮੁੱਖ ਮੰਤਰੀ ਨੂੰ ਲੱਗਦਾ ਭਗਵੰਤ ਮਾਨ ਨੂੰ ਤੇ ਵਿਰੋਧੀ ਧਿਰਾਂ ਨੇ ਜਿਹੜੀਆਂ ਬਾਦਲ ਕੇ, ਜਿਹੜਾ ਕਿ ਮਜੀਠੀਆ, ਮੈਂ ਪਹਿਲਾਂ ਤੁਹਾਡੇ ਸਾਹਮਣੇ ਜ਼ਿਕਰ ਕੀਤਾ ਕਿ ਜਿਹੜਾ ਬਾਦਲ, ਸੁਖਬੀਰ ਸਿੰਘ ਬਾਦਲ ਹੈ, ਉਹਨਾਂ ਦਾ ਹੀ ਸਕਾ ਸਾਲਾ ਮਜੀਠੀਆ, ਉਹ ਅਕਸਰ ਤੁਸੀਂ ਵੇਖਿਆ ਵੀ ਜਿਵੇਂ amritpal singh ਨੂੰ ਅੰਦਰ ਰੱਖਣ ਦੇ ਲਈ ਬਹੁਤ ਵੱਡੀਆਂ ਵੱਡੀਆਂ ਅਪਡੇਟਾਂ ਦਿੰਦਾ ਰਹਿੰਦਾ, ਕੁਛ ਨਾ ਕੁਛ ਅਨਾਪ ਸ਼ਨਾਪ ਉਹਦੇ ਖਿਲਾਫ ਸ਼ਬਦ ਵੀ ਬੋਲੇ ਜਾਂਦੇ ਨੇ। ਤਾਂ ਬੜੇ ਤੰਜ ਕੱਸਦੀ ਹੈ ਪੰਜਾਬ ਦੀ ਜਨਤਾ, ਉਹ ਜਨਤਾ ਜਿਹੜੀ ਵਿਰੋਧ ਕਰਦੀ ਹੈ, ਉਹਨਾਂ ਨੂੰ ਮੈਂ ਜਨਤਾ ਹੀ ਕਹੂੰਗਾ, ਜਿਹੜੇ ਕਿ ਪੰਦਰਾਂ ਬੰਦਿਆਂ ਦੀ ਲਿਸਟ ਆ ਰਹੀ ਹੈ, ਕਹਿੰਦੇ ਇਹ ਐਨ ਐਸ ਏ ਲਵਾਉਣ ਦੇ ਵਿੱਚ ਇਹਨਾਂ ਦਾ ਯੋਗਦਾਨ ਆ ਤੇ amritpal singh ਨੂੰ ਇਹ ਬਾਹਰ ਨਹੀਂ ਆਉਣ ਦਿੰਦੇ। ਭਲਾ ਤੁਸੀਂ ਗੱਲ ਸਮਝੋ, ਹਾਈ ਕੋਰਟ ਆ ਜਿਹੜਾ ਹਰਿਆਣੇ ਦੇ ਪੰਜਾਬ ਦਾ, ਇਹਨਾਂ ਦੇ ਕੋਲ ਇਹਨਾਂ ਦਾ ਕੇਸ ਹੈ ਭਾਈ amritpal singh ਦਾ। ਔਰ ਤੁਸੀਂ ਹੁਣ ਇਹ ਦੱਸੋ ਵੀ ਉਹ ਪੰਦਰਾਂ ਬੰਦੇ ਕਿਵੇਂ ਡਿੱਕਾ ਲਾ ਸਕਦੇ ਨੇ? ਉਹ ਲੱਤਾਂ ਨਹੀਂ ਉਡਾ ਸਕਦੇ, ਕਿਉਂਕਿ ਸਾਰਿਆਂ ਨੂੰ ਪਤਾ ਵੀ ਸੰਵਿਧਾਨ ਦੇ ਮੁਤਾਬਕ ਉਹ ਅੰਦਰ ਗਿਆ, ਸੰਵਿਧਾਨ ਦੇ ਮੁਤਾਬਕ ਹੀ ਬਾਹਰ ਆਉਣਾ ਹੈ। ਤੁਸੀਂ ਇਹ ਦੱਸੋ ਵੀ ਉਹ ਬੰਦਿਆਂ ਦਾ ਯੋਗਦਾਨ ਹੈ ਕੀ ਹੈ? ਸਿਰਫ ਇੱਕ ਪਟੀਸ਼ਨ ਪਾ ਦਿੰਦੇ ਆ ਕਿ ਇਹਦੀ ਮੈਂਬਰਸ਼ਿਪ ਰੱਦ ਹੋ ਜਾਵੇ, ਕਿਉਂਕਿ ਇੱਕ ਪਹਿਲਾਂ ਦੁਆਬੀ ਨੇ, ਇੱਕ ਦੁਆਬੀ ਨਾਂ ਦਾ ਬੰਦਾ ਜਿਹੜਾ ਉਹਨੇ ਪਟੀਸ਼ਨ ਪਾ ਦਿੱਤੀ ਸੀ, ਕਹਿੰਦਾ ਇਹਦੀ ਮੈਂਬਰਸ਼ਿਪ ਰੱਦ ਹੋਣੀ ਚਾਹੀਦੀ ਹੈ ਪਾਰਲੀਮੈਂਟ ਦੀ। ਭਲਾ ਖਾਲਾ ਜੀ ਦਾ ਵਾੜਾ, ਚਾਰ ਲੱਖ ਬੰਦੇ ਦੀ ਵੋਟ ਪਈ ਹੋਵੇ ਤੇ ਉੱਨੀ ਲੱਖ ਬੰਦੇ ਦਾ ਉਹ ਇਲਾਕਾ ਹੋਵੇ, ਤੇ ਉਸ ਤੋਂ ਬਾਅਦ ਇੱਕ ਆਮ ਜਿਹਾ ਬੰਦਾ ਉਹਦੇ ਤੇ ਪਟੀਸ਼ਨ ਪਾ ਦੇ ਕਿ ਇਹਦੀ ਜਿਹੜੀ ਕਿ ਮੈਂਬਰਸ਼ਿਪ ਆ ਪਾਰਲੀਮੈਂਟ ਦੀ, ਉਹਨੂੰ ਰੱਦ ਕਰ ਦਿੱਤਾ ਜਾਵੇ। ਇਹ ਤਾਂ ਨਹੀਂ ਹੋ ਸਕਦੀ ਗੱਲ, ਇਹਦਾ ਫਿਲਹਾਲ ਪਾਣੀ 'ਚ ਡਾਂਗਾ ਹੀ ਨਹੀਂ। ਪਰ ਹੁਣ amritpal singh ਦਾ ਰਸਤਾ ਕਿਵੇਂ ਖੁੱਲਦਾ ਇਹ ਵੀ ਤੁਹਾਨੂੰ ਮੈਂ ਦੱਸ ਰਿਹਾ। ਗੌਰ ਨਾਲ ਸੁਣ ਕੇ ਉਸ ਤੋਂ ਬਾਅਦ ਇਸ ਵੀਡੀਓ ਨੂੰ ਵੱਡੇ ਗਰੁੱਪਾਂ ਤੱਕ ਸ਼ੇਅਰ ਜ਼ਰੂਰ ਕਰਨੀ ਹੈ ਤਾਂ ਕਿ ਹਰ ਬੰਦੇ ਤੱਕ ਇਹ ਵੀਡੀਓ ਪਹੁੰਚ ਜਾਵੇ, ਖਾਸ ਕਰਕੇ ਸਿੱਖ ਕੌਮ ਦੇ ਵਿੱਚ ਤਾਂ ਜਾਣੀ ਚਾਹੀਦੀ ਹੈ। ਪਰ ਮੈਂ ਚਾਹੂੰਗਾ ਕਿ ਜਿੰਨੇ ਸਾਡੇ ਪੰਜਾਬ ਦੇ ਵਾਸੀ ਹੈ, ਸਾਰਿਆਂ ਨੂੰ ਇਹ ਅਪੀਲ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨੀ ਹੈ। ਦੇਖੋ amritpal singh ਬਾਹਰ ਕਿਵੇਂ ਆਉਂਦੇ ਆ। Jagtar Singh hawara ਜੇਲ੍ਹ ਦੇ ਵਿੱਚੋਂ ਰਿਹਾ ਹੋਣ ਜਾ ਰਹੇ ਨੇ। Jagtar Singh hawara ਇੱਕ ਜਥੇਦਾਰ ਨੇ, ਸਿੱਖ ਕੌਮ ਦੇ ਬਹੁਤ ਵੱਡਾ ਯਾਨੀ ਇੱਕ ਸੂਰਮੇ ਦੇ ਰੂਪ ਦੇ ਵਿੱਚ ਨੇ ਉਹ, ਤਾਂ ਲੋਕ ਉਹਨਾਂ ਨੂੰ ਸੂਰਮਾ ਮੰਨਦੇ ਨੇ। ਔਰ ਨਾਲ ਹੀ ਨਾਲ ਇੱਕ ਦੁਬਈ ਦੇ ਵਿੱਚੋਂ ਆ ਕੇ amritpal singh ਦੀ ਛਵੀ ਇਸ ਕਦਰ ਬਣ ਜਾਂਦੀ ਹੈ ਕਿ ਪੰਜਾਬ ਦੇ ਲੋਕ, ਪੰਜਾਬ ਦਾ ਬੱਚਾ ਬੱਚਾ ਉਹਦੀ ਫੈਨ ਫੋਲੋਇੰਗ ਦੇ ਵਿੱਚ ਬਦਲ ਜਾਂਦਾ ਹੈ। ਤਾਂ ਹੁਣ amritpal singh ਦੇ ਬਾਹਰ ਆਉਣ ਦਾ ਚਾਂਸ ਦਰਅਸਲ ਦੇ ਵਿੱਚ Jagtar Singh hawara ਤੋਂ ਹੀ ਬਣਿਆ। Jagtar Singh hawara ਬਾਹਰ ਆਉਣਗੇ ਪੈਰੋਲ ਦੇ ਉੱਤੇ। ਉਸ ਤੋਂ ਬਾਅਦ ਬਹੁਤ ਵੱਡੀ ਚਰਚਾ ਇਹ ਛਿੜ ਰਹੀ ਹੈ ਕਿ ਭਾਈ ਉਸ ਦੀ ਮੰਗ ਆ ਜਿਹੜੀ ਬਾਹਰ ਲਿਆਉਣ ਦੀ, ਵੱਡੇ ਪੱਧਰ ਤੇ Jagtar Singh hawara ਜਿਹੜੀ ਕਿ ਉਹਦੀ ਅਗਵਾਈ ਕਰ ਸਕਦੇ ਨੇ। ਇਹੀ ਸਭ ਤੋਂ ਵੱਡੀ ਅਪਡੇਟ ਆ ਪੰਜਾਬ ਦੇ ਲੋਕਾਂ ਲਈ ਕਿ ਬਹੁਤ ਵੱਡੀ ਜਿਹੜੀ ਖੁਸ਼ਖਬਰੀ ਦੀ ਗੱਲ ਸਿੱਖ ਕੌਮ ਦੇ ਲਈ ਹੈ। ਤਾਂ ਜਿੰਨੇ ਸਾਡੇ ਪੰਜਾਬੀ ਭੈਣ ਭਰਾ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ ਜਾਂ ਵੱਖ-ਵੱਖ ਸਟੇਟਾਂ ਦੇ ਵਿੱਚ ਉਹਨੂੰ ਚਾਹਣ ਵਾਲੇ amritpal singh ਨੂੰ ਜਾਂ Jagtar Singh hawara ਨੂੰ, ਤਾਂ ਇਸ ਵੀਡੀਓ ਨੂੰ
ਉਹ ਤੁਸੀਂ ਵੇਖੀ ਹੈ ਤੇ ਜੀ Jagtar Singh hawara ਜਿਹੜੇ ਨੇ ਬਰੀ ਹੋ ਗਏ ਨੇ, ਸਾਰੇ ਦੇ ਸਾਰੇ ਕੇਸ ਉਹਨਾਂ ਦੇ ਮੁੱਕ ਗਏ ਨੇ ਅਤੇ ਸਿਰਫ ਇੱਕ ਕੇਸ ਰਹਿ ਗਿਆ ਤੇ ਨਾਲ ਇੱਥੇ ਕਿਹਾ ਜਾਂਦਾ ਪਿਆ ਤੇ ਪੇਰੋਲ ਤੇ ਕਿਸੇ ਵੀ ਟਾਈਮ ਉਹ ਜੇਲ੍ਹੋਂ ਬਾਹਰ ਆ ਸਕਦੇ ਨੇ। ਇਸੇ ਤਰ੍ਹਾਂ amritpal singh ਵੀ ਬਾਹਰ ਆ ਸਕਦੇ ਨੇ। ਮਤਲਬ jagtar singh ਦੀ ਗੱਲ ਕਰੀਏ ਤੇ ਉਨੱਤੀ ਤੀਹ ਸਾਲ ਤੋਂ ਜੇਲ੍ਹ ਜਿਹੜੀ ਹੈ ਆਪਣੀ ਸਜ਼ਾਏ ਮੌਤ ਜਿਹੜੀ ਉਹ ਕੱਟਦੇ ਪਏ ਨੇ ਤੇ ਬਹੁਤ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ ਹੈ ਲਾਈਕ ਇੱਕ ਜੇਲ੍ਹ ਕੱਟਣਾ, ਠੀਕ ਹੈ। ਸਪੈਸ਼ਲੀ ਉਹ ਲੋਕ ਜਿਹੜੇ ਇਨੋਸੈਂਟ ਨੇ, ਇਹਦੇ ਬਾਵਜੂਦ ਵੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ। amritpal singh ਦੀ ਇੱਥੇ ਗੱਲ ਕਰ ਲੈਂਦੇ ਹਾਂ। amritpal singh ਵੀ ਰਿਹਾ ਹੋ ਸਕਦਾ। amritpal singh 'ਤੇ ਜਿੰਨੇ ਵੀ ਕੇਸਿਸ ਨੇ, ਉਹ ਤਮਾਮ ਝੂਠੇ ਨੇ, ਉਹ ਤਮਾਮ ਫੇਕ ਤੇ ਫਰਾਡ ਕੇਸਿਸ, ਗਲਤ ਕੇਸਿਸ ਨੇ ਕਿ ਜਿਨ੍ਹਾਂ ਦਾ ਕੋਈ ਸਬੂਤ ਹੈ ਹੀ ਨਹੀਂ। ਤੇ ਅਗਰ ਕੋਈ ਸਬੂਤ ਹੀ ਨਹੀਂ ਤੇ ਫਿਰ ਤੁਸੀਂ ਪ੍ਰੂਫ ਵੀ ਨਹੀਂ ਕਰ ਸਕਦੇ ਤੇ ਨਾ ਹੀ ਕਿਸੇ ਨੂੰ ਸਜ਼ਾ ਦਵਾ ਸਕਦੇ ਹੋ। ਲੇਕਿਨ ਇੱਥੇ ਜਿਹੜਾ ਜੁਡੀਸ਼ੀਅਲ ਸਿਸਟਮ ਹੈ, ਇੱਥੇ ਜਿਹੜੀਆਂ ਚੀਜ਼ਾਂ ਹੁੰਦੀਆਂ ਪਈਆਂ ਨੇ ਕਿ ਇਨੋਸੈਂਟ ਨੂੰ ਇਨਸਾਫ ਵਾਸਤੇ ਵੀ ਸਾਲਾਂ ਵੇਟ ਕਰਨਾ ਪੈਂਦਾ ਹੈ। ਔਲਾਦਾਂ ਬੁੱਢੀਆਂ ਹੋ ਜਾਂਦੀਆਂ ਨੇ ਤੇ ਅੱਗੇ ਔਲਾਦਾਂ ਦੀਆਂ ਔਲਾਦਾਂ ਪੈਦਾ ਹੋ ਜਾਂਦੀਆਂ ਨੇ ਤੇ ਉਹ ਵੀ ਕੇਸ ਲੜਦੀਆਂ ਰਹਿੰਦੀਆਂ ਨੇ। ਤੇ ਇਹ ਇੱਥੇ ਜਿਹੜੇ I think ਇਹੋ ਜਿਹੇ ਇਨੋਸੈਂਟਸ ਲੋਕਾਂ ਦੇ ਕੇਸਿਸ ਨੇ, ਉਹਨਾਂ ਦੀ ਸੁਣਵਾਈ ਛੇਤੀ ਛੇਤੀ ਹੋਣੀ ਚਾਹੀਦੀ ਹੈ ਤਾਂ ਕਿ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਇੰਨੀ ਵੱਡੀ ਪੀਹ ਜਿਹੜੀ ਉਹ ਨਾ ਕੱਟਣੀ ਪਵੇ। ਪਹਿਲਾਂ ਇੱਥੇ ਹੁਣ amritpal singh ਜਿਹੜੇ ਨੇ, ਉਹ ਵੀ ਰਿਹਾ ਹੋਣਗੇ ਬਹੁਤ ਜਲਦ, ਤੁਸੀਂ ਇਹ ਖਬਰ ਸੁਣੋਗੇ। ਤੇ ਨਾਲ ਭਗਵੰਤ ਮਾਨ ਸਿੰਘ ਦੀ ਗੱਲ ਕਰੀਏ ਤਾਂ ਭਗਵੰਤ ਮਾਨ ਸਿੰਘ ਨੂੰ ਲੈ ਕੇ ਵੀ ਕਾਫੀ ਚਰਚਾ ਹੁੰਦੀ ਪਈ ਹੈ ਕਿ ਕੋਈ ਉਹਨਾਂ ਦੇ ਬਾਰੇ 'ਚ ਐਸਾ ਚੰਗੀਆਂ ਗੱਲਾਂ ਨਹੀਂ ਹੁੰਦੀਆਂ ਪਈਆਂ। ਹਾਂ, ਕਿਉਂਕਿ amritpal singh ਅਗਰ ਬਾਹਰ ਆ ਜਾਂਦੇ ਤੇ ਜ਼ਾਹਿਰ ਜਿਹੀ ਗੱਲ ਹੈ ਉਹਨਾਂ ਦੇ ਵਾਸਤੇ ਤੇ ਇੱਕ ਜਿਹੜੀ ਹੈ ਨਾ ਖਤਰੇ ਦੀ ਘੰਟੀ ਵੱਜ ਜਾਏਗੀ ਤੇ ਇਸ ਲਈ ਉਹਨਾਂ ਦੀਆਂ ਲੱਤਾਂ ਵੀ ਕੰਬਦੀਆਂ ਪਈਆਂ ਨੇ। ਤੁਸੀਂ ਕੀ ਕਹੋਗੇ? ਤੁਹਾਡਾ ਕੀ ਕਹਿਣਾ ਇਸ ਬਾਰੇ 'ਚ? ਤੁਹਾਡਾ ਜੋ ਵੀ ਕਹਿਣਾ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ। ਆਪਣੇ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।